ਤੁਸੀਂ ਕਹਿੰਦੇ ਹੋ ਦੀਵਾਲੀ ਦਾ ਮੇਲਾ ਲਾ ਰਹੇ ਆ, ਸਾਡਾ ਤਾਂ ਦਿਵਾਲਾ ਨਿਕਲਿਆ ਪਿਆ। ਸਾਡੀਆਂ ਫੈਮਲੀਆਂ ਕਿੱਥੇ ਜਾਣ, ਮੈਨੂੰ ਦੱਸੋ। ਅਸੀਂ ਆਹ ਸਮਾਨ ਦੀਆਂ ਜਿਹੜੀਆਂ ਕਿਸ਼ਤਾਂ ਦੇਣੀਆਂ ਲੋਨ ਦੀਆਂ, ਕਿੱਥੋਂ ਦਈਏ? ਕੀ ਬਣੂਗਾ ਯਾਰ? ਚਲੋ ਕਰੋ ਫਿਰ ਬੰਦ, ਲਾਈਟਾਂ ਲੂਟਾਂ ਬੰਦ ਕਰੋ, ਸ਼ਟਰ ਲਾਈਏ। 3 ਮਿੰਟ ਰਹਿ ਗਏ 9 ਵਜੇ ਨੂੰ। ਅੱਜ ਦਾ ਦਿਨ ਵੀ ਖਾਲੀ ਨਿਕਲ ਗਿਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਠੀਕ ਹੈ ਬਾਈ।
ਹਾਂਜੀ ਵੀਰੇ, ਕੀ ਚਾਹੀਦਾ?
ਮੈਂ ਸਮਾਨ ਲੈਣ ਨਹੀਂ ਆਇਆ, ਮੈਂ ਭਾਜੀ ਨੂੰ ਮਿਲਣ ਆਇਆ ਵਾਂ।
ਦੱਸੋ ਵੀਰੇ।
ਭਾਜੀ, ਤੁਹਾਨੂੰ ਪਤਾ ਹੀ ਆ, ਹਰੇਕ ਸਾਲ ਆਪਾਂ ਦੀਵਾਲੀ ਤੇ ਮੇਲਾ ਕਰਾਈਦਾ ਵਾ। ਪਰਚੀ ਕੱਟਣ ਆਇਆ ਸੀ ਤੁਹਾਡੀ।
ਨਾ ਵੀਰੇ, ਪਰਚੀ ਨਾ ਕੱਟਿਓ। ਬੇਨਤੀ ਹੈ ਵੀਰੇ, ਜਿਹੜੇ ਪੈਰੀ ਆਏ ਹੋ ਨਾ, ਉਸੇ ਪੈਰੀ ਵਾਪਸ ਮੁੜ ਜਾਓ। ਮੈਂ ਪਰਚੀ ਨਹੀਂ ਕਟਾ ਸਕਦਾ।
ਉਹ ਕੀ ਗੱਲ ਭਾਜੀ, ਤੁਸੀਂ ਭੁੱਲ ਗਏ? ਹਰੇਕ ਸਾਲ ਪਰਚੀ ਕਟਾਉਂਦੇ ਹੋ। ਪਿਛਲੇ ਸਾਲ ਤੁਸੀਂ 11,000 ਦੀ ਕਟਾਈ ਆ, ਮੈਂ ਤਾਂ ਸੋਚਦਾ ਐਤਕੀ ਸਾਲ ਤੁਹਾਡੀ 21,000 ਦੀ ਕੱਟਣੀ ਆ।
ਮੈਂ ਵੀਰੇ ਤੁਹਾਨੂੰ ਕਿਹਾ ਨਾ, ਮੈਂ ਪਰਚੀ ਨਹੀਂ ਕਟਾ ਸਕਦਾ। ਤੁਸੀਂ ਲਾਓ ਆਪਣਾ ਮੇਲਾ, ਤੁਸੀਂ ਮਨਾਓ ਆਪਣੀ ਦੀਵਾਲੀ। ਸਾਡੀ ਦੀਵਾਲੀ ਤਾਂ ਵੈਸੇ ਹੀ ਬਣੀ ਪਈ ਆ।
ਕਿਉਂ ਭਾਜੀ, ਕੀ ਗੱਲ ਹੋ ਗਈ?
ਛੱਡੋ ਪਰੇ, ਕਾਹਨੂੰ ਛੇੜਦੇ ਹੋ ਭਾਜੀ? ਤੁਸੀਂ ਇਦਾਂ ਕਰੋ, ਤੁਸੀਂ ਕਿਸੇ ਹੋਰ ਦੀ ਕੱਟ ਲਓ, ਬਾਕੀ ਦੁਕਾਨਾਂ ਵਾਲਿਆਂ ਨੂੰ ਪੁੱਛ ਲਓ ਜੇ ਕਟਾਉਂਦੇ ਆ। ਮੈਂ ਨਹੀਂ ਕਟਾ ਸਕਦਾ।
ਨਹੀਂ ਭਾਜੀ, ਕੋਈ ਗੱਲ ਹੋਈ, ਮੈਨੂੰ ਗੱਲ ਦੱਸੋ, ਨਹੀਂ ਤਾਂ ਹਰੇਕ ਸਾਲ ਤਾਂ ਤੁਸੀਂ ਕਟਾਉਂਦੇ ਹੋ।
ਬਾਈ ਜੀ, ਇੱਕ ਗੱਲ ਦੱਸੋ ਯਾਰ ਮੈਨੂੰ, ਲਾਸਟ ਟਾਈਮ ਕਦੋਂ ਆਏ ਸੀ ਮੇਰੀ ਦੁਕਾਨ ਤੇ?
ਭਾਜੀ, ਪਿਛਲੇ ਸਾਲ ਆਇਆ ਸੀ, ਭੁੱਲ ਗਏ? ਮੈਂ ਲਾਲ ਕਲਰ ਦੀ ਪੱਗ ਬੰਨੀ ਹੋਈ ਸੀ ਉਦੋਂ।
ਸਾਲ ਹੋ ਗਿਆ ਨਾ ਬਾਈ?
ਹਾਂਜੀ, ਸਾਲ ਹੋ ਗਿਆ।
ਮੈਨੂੰ ਨਹੀਂ ਲੱਗਦਾ ਉਸ ਤੋਂ ਬਾਅਦ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਇੱਕ ਵੀ ਚੀਜ਼ ਦੀ ਲੋੜ ਨਹੀਂ ਪਈ ਹੋਣੀ ਜਿਹੜੀਆਂ ਮੇਰੀ ਦੁਕਾਨ ਤੇ ਪਈਆਂ ਨੇ।
ਉਹ ਭਾਜੀ, ਅੱਜ ਕੱਲ੍ਹ ਨਾ ਆਨਲਾਈਨ ਦਾ ਜ਼ਮਾਨਾ ਭਾਜੀ, ਬੱਚੇ ਘਰੇ ਹੀ ਮੰਗਾ ਲੈਂਦੇ ਆ। ਵਾਈਫ ਨੂੰ ਵੀ ਜੋ ਜ਼ਰੂਰਤ ਹੁੰਦੀ ਹੈ, ਆਨਲਾਈਨ ਆਰਡਰ ਕਰ ਦਿੰਦੀ ਹੈ, ਲੈਸ ਵੀ ਆ ਜਾਂਦੀ ਹੈ। ਨਾਲੇ ਭਾਜੀ, ਸਭ ਤੋਂ ਵੱਡੀ ਗੱਲ, ਬਾਹਰ ਨਿਕਲਣਾ ਨਹੀਂ ਪੈਂਦਾ, ਘਰ ਬੈਠੇ ਸਾਰੀ ਚੀਜ਼ਾਂ ਮਿਲ ਜਾਂਦੀਆਂ ਨੇ। ਹੋਰ ਕੀ ਚਾਹੀਦਾ ਵਾ?
ਵੀਰੇ, ਇੱਕ ਗੱਲ ਦੱਸੋ ਯਾਰ, 3-4 ਮਹੀਨੇ ਪਹਿਲਾਂ ਤੁਹਾਡੇ ਕਿਸੇ ਕਜ਼ਨ ਦੀ ਕਾਲ ਆਈ ਸੀ ਮੈਨੂੰ DMC hospital. ਉੱਥੇ ਕੌਣ ਸੀਗਾ?
ਹਾਂਜੀ ਹਾਂਜੀ ਭਾਜੀ, ਆਪਾਂ ਮਿਲੇ ਸੀਗੇ।
ਹਾਂ, ਕੌਣ ਸੀਗਾ ਉੱਥੇ?
ਹਾਂਜੀ, ਮੇਰਾ ਕਜ਼ਨ ਹੀ ਸੀਗਾ, ਉਹਨੂੰ ਬਲੱਡ ਚਾਹੀਦਾ ਸੀਗਾ।
ਕੌਣ ਦੇ ਕੇ ਆਇਆ ਸੀ ਬਲੱਡ?
ਭਾਜੀ, ਤੁਸੀਂ ਦੇ ਕੇ ਆਏ ਸੀ, ਭੁੱਲ ਗਏ?
ਮੈਂ ਬਲੱਡ ਦਿੱਤਾ, ਮੈਂ ਤਾਂ ਨਹੀਂ ਭੁੱਲਿਆ। ਮੈਂ ਕਿਹਾ ਤੁਹਾਨੂੰ ਯਾਦ ਕਰਾ ਦਾਂ। ਜਦੋਂ ਤੁਹਾਨੂੰ ਪੈਸਿਆਂ ਦੀ ਲੋੜ ਪੈਂਦੀ ਹੈ ਜਾਂ ਕੋਈ ਬਲੱਡ ਦੀ ਲੋੜ ਪੈਂਦੀ ਹੈ ਜਾਂ ਕੋਈ ਤੁਹਾਡਾ ਮਾਰਕੀਟ 'ਚ ਰੌਲਾ ਪੈ ਜਾਂਦਾ, ਉਦੋਂ ਤੁਹਾਨੂੰ ਸਾਡੀ ਯਾਦ ਆਉਂਦੀ ਹੈ। ਤੇ ਜਦੋਂ ਕੋਈ ਸਮਾਨ ਮੰਗਾਉਣਾ ਹੁੰਦਾ, ਤੁਸੀਂ ਆਨਲਾਈਨ ਮੰਗਾਉਂਦੇ ਹੋ।
ਵੀਰੇ ਤੁਸੀਂ ਇੱਦਾਂ ਕਰੋ, ਜਿਹੜੀਆਂ ਔਨਲਾਈਨ ਸਾਈਟਾਂ ਨੇ ਨਾ, ਐਪਲੀਕੇਸ਼ਨਾਂ ਨੇ, ਉਹਨਾਂ ਦੀਆਂ ਕੱਟੋ 1-1 ਹਜ਼ਾਰ ਦੀਆਂ ਪਰਚੀਆਂ, ਤੁਹਾਨੂੰ ਭੇਜਣਗੇ। ਅਤੇ ਨਾਲੇ ਅਗਲੀ ਵਾਰੀ ਜੇ ਕੋਈ ਬਲੱਡ ਚਾਹੀਦਾ ਹੋਇਆ, ਕੋਈ ਲੋੜ ਹੋਈ ਘਰੇ ਜਾਂ ਘਰ ਦੇ ਵਿੱਚ ਕੋਈ ਸੁੱਖ ਦੁੱਖ ਹੋਇਆ ਨਾ, ਤਾਂ ਔਨਲਾਈਨ ਹੀ ਮੰਗਵਾ ਲਿਓ ਸਾਰਾ ਕੁਛ।
ਭਾਜੀ ਔਨਲਾਈਨ ਆਪਾਂ ਕਿਹੜਾ ਕਿਸੇ ਨੂੰ ਜਾਣਦੇ ਹਾਂ ਜੀ, ਉਹ ਤਾਂ ਐਪਲੀਕੇਸ਼ਨ ਆ, ਉੱਥੋਂ ਔਡਰ ਕਰ ਦਈਦਾ ਵਾ।
ਅਤੇ ਵੀਰੇ ਜੇ ਜਾਣਦੇ ਨਹੀਂ ਗੇ, ਸ਼ੋਪਿੰਗ ਤਾਂ ਕਰ ਰਹੇ ਹੋ, ਅਸੀਂ ਕਿੱਥੇ ਜਾਈਏ ਦੁਕਾਨਦਾਰ? ਤੁਸੀਂ ਕਹਿੰਦੇ ਹੋ ਦੀਵਾਲੀ ਦਾ ਮੇਲਾ ਲਾ ਰਹੇ ਹਾਂ, ਸਾਡਾ ਤਾਂ ਦਿਵਾਲਾ ਨਿਕਲਿਆ ਪਿਆ। ਸਵੇਰ ਦਾ 300 ਰੁਪਈਆ ਵੱਟਿਆ ਸੀ, ਆਹ ਸਿਰ 'ਤੇ ਦੀਵਾਲੀ ਆਈ ਪਈ ਆ। ਕੁੜੀਆਂ ਨੂੰ ਤਨਖਾਹਾਂ ਵੀ ਦੇਣੀਆਂ, ਸਾਲ ਬਾਅਦ ਇਹਨਾਂ ਨੂੰ ਵੀ ਉਮੀਦ ਹੁੰਦੀ ਆ ਕਿ ਮਾਲਕ ਕੁਛ ਬੋਨਸ ਦਊਗਾ ਸਾਨੂੰ, ਕੋਈ ਮਠਿਆਈਆਂ ਦਊਗਾ, ਸਾਡਾ ਵੀ ਪਰਿਵਾਰ ਹੈ। ਸਾਡੀਆਂ ਫੈਮਲੀਆਂ ਕਿੱਥੇ ਜਾਣ ਮੈਨੂੰ ਦੱਸੋ। ਅਸੀਂ ਆਹ ਸਮਾਨ ਦੀਆਂ ਜਿਹੜੀਆਂ ਕਿਸ਼ਤਾਂ ਦੇਣੀਆਂ ਲੋਨ ਦੀਆਂ, ਕਿੱਥੋਂ ਦੇਈਏ? ਦੁਕਾਨ ਦਾ ਕਿਰਾਇਆ ਕਿੱਥੋਂ ਦੇਈਏ? ਬਿਜਲੀ ਦਾ ਬਿੱਲ ਕਿੱਥੋਂ ਦੇਈਏ? ਸਾਰਾ ਤਾਂ ਤੁਸੀਂ ਔਨਲਾਈਨ ਲੈ ਜਾਂਦੇ ਹੋ। ਫਿਰ ਦੁੱਖ ਸੁੱਖ ਵੀ ਉਹਨਾਂ ਨਾਲ ਕਰੋ ਨਾ, ਪਰਚੀਆਂ ਵੀ ਉਹਨਾਂ ਦੀ ਕੱਟੋ। ਵੀਰੇ ਦੁਕਾਨਦਾਰ ਸਾਰੀ ਉਮਰ ਲਾ ਕੇ, ਆਪਣੀ ਕਮਾਈ ਲਾ ਕੇ ਐਡੀ ਦੁਕਾਨ ਖੜ੍ਹੀ ਕਰਦਾ, ਅਤੇ ਤੁਸੀਂ ਔਨਲਾਈਨ ਵੱਲ ਹੋ ਗਏ ਹੋ। ਵੀਰੇ ਜੇ ਤੁਸੀਂ ਨਹੀਂ ਸਾਥ ਦਿਓਗੇ ਤਾਂ ਹੋਰ ਕੌਣ ਆਊਗਾ? ਕੈਨੇਡਾ ਅਮਰੀਕਾ ਤੋਂ ਤਾਂ ਕੋਈ ਸਮਾਨ ਲੈਣ ਆਊਗਾ ਨਹੀਂ। ਜਿਹੜੇ ਮੁਹੱਲੇ 'ਚ ਦੁਕਾਨ ਆ ਉਹੀ ਮੁਹੱਲੇ ਨੂੰ ਸਾਥ ਦੇਣਾ ਪੈਣਾ। ਅਤੇ ਅਸੀਂ ਤੁਹਾਡੇ ਸੁੱਖ ਦੁੱਖ 'ਚ ਖੜ੍ਹੇ ਹੁੰਦੇ ਹਾਂ, ਨਹੀਂ ਹੁੰਦੇ?
ਹਾਂਜੀ ਭਾਜੀ, ਖੜ੍ਹੇ ਹੁੰਦੇ ਹੋ।
ਤੁਹਾਡੇ ਕੋਈ ਵਿਆਹ ਸ਼ਾਦੀ ਹੋਵੇ, ਤੁਹਾਡੇ ਕੋਈ ਹੋਰ ਦੁੱਖ ਹੋਵੇ, ਪਰਮਾਤਮਾ ਕਰੇ ਕੋਈ ਦੁੱਖ ਨਾ ਆਵੇ, ਆਪਾਂ ਖੜ੍ਹਦੇ ਹਾਂ ਕਿ ਨਹੀਂ ਖੜ੍ਹਦੇ?
ਬਿਲਕੁਲ ਖੜ੍ਹਦੇ ਹੋ ਭਾਜੀ।
ਫਿਰ ਸਾਡੇ ਨਾਲ ਕੌਣ ਖੜੂਗਾ? ਜੇ ਸਾਡੇ ਪੀਪੇ 'ਚ ਆਟਾ ਮੁੱਕੂਗਾ, ਕੌਣ ਪਾ ਕੇ ਜਾਊਗਾ? ਅਸੀਂ ਦੁਕਾਨ ਬੰਦ ਕਰ ਦਿੰਦੇ ਹਾਂ, ਕਿੱਥੇ ਜਾਈਏ ਦੱਸੋ? 11,000 21,000 ਤੁਹਾਨੂੰ ਦਿੰਦੇ ਹੀ ਰਹੇ ਹਾਂ ਪਹਿਲਾਂ, ਅਤੇ ਹੁਣ ਜੇ ਜ਼ਮਾਨਾ ਚੇਂਜ ਹੋ ਰਿਹਾ ਤਾਂ ਤੁਸੀਂ ਇਹਦਾ ਮਤਲਬ ਇਹ ਥੋੜ੍ਹੀ ਸਾਰਾ ਕੁਛ ਔਨਲਾਈਨ ਹੀ ਕਰ ਲਓਗੇ।
ਹਾਂਜੀ
ਜਿਹੜੀ ਚੀਜ਼ ਨਹੀਂ ਮਿਲਦੀ ਉਹ ਮੰਗਾਓ ਯਾਰ ਔਨਲਾਈਨ। ਆਹ ਸਮਾਨ ਪਿਆ ਪਿਆ ਐਕਸਪਾਇਰ ਹੋ ਜਾਊਗਾ, ਕਿੱਥੇ ਜਾਈਏ ਅਸੀਂ?
ਠੀਕ ਆ ਭਾਜੀ।
ਭਾਜੀ ਪੰਜਾਬ ਨੂੰ ਖੋਖਲਾ ਕਰਨ ਵਾਲੇ ਆਪਾਂ ਹੀ ਹਾਂ। ਬਾਹਰਲੀਆਂ ਕੰਪਨੀਆਂ ਨੂੰ ਆਪਾਂ ਪੈਸੇ ਕਮਾ ਕਮਾ ਕੇ ਦੇ ਰਹੇ ਹਾਂ, ਅਤੇ ਜੋ ਪੰਜਾਬ 'ਚ ਬਣਦਾ ਉਹ ਆਪਾਂ ਲੈ ਹੀ ਨਹੀਂ ਰਹੇ। ਪਰਚੀ ਜ਼ਰੂਰ ਕਟਾਊਂਗਾ ਬਾਈ, ਗੁੱਸਾ ਨਾ ਕਰਿਓ, ਪਰ ਜਦੋਂ ਤੁਸੀਂ ਸਾਡੀ ਦੁਕਾਨ 'ਤੇ ਸਮਾਨ ਲੈਣ ਜੋਗੇ ਹੋ ਜਾਓਗੇ ਨਾ, ਉਸ ਤੋਂ ਬਾਅਦ ਪਰਚੀ ਦੇ ਵੀ ਹੱਕਦਾਰ ਹੋ ਜਾਓਗੇ।
ਭਾਜੀ ਤੁਹਾਡੀਆਂ ਗੱਲਾਂ ਨੇ ਮੇਰੀਆਂ ਅੱਖਾਂ ਖੋਲ੍ਹਤੀਆਂ ਨੇ। ਪਰਚੀ ਕਟਾਓ ਚਾਹੇ ਨਾ ਕਟਾਓ, ਪਰਚੀ ਹੁਣ ਮੈਂ ਕੱਟਣੀ ਵੀ ਨਹੀਂ ਤੁਹਾਡੀ, ਪਰ ਅੱਜ ਤੋਂ ਬਾਅਦ ਸਾਰਾ ਸਮਾਨ ਤੁਹਾਡੀ ਦੁਕਾਨ ਤੋਂ ਹੀ ਜਾਊਗਾ, ਇਹ ਗੱਲ ਦਾ ਵਾਅਦਾ ਰਹਿ ਗਿਆ।
ਭਾਜੀ ਸਮਝਣ ਦੀ ਲੋੜ ਆ। ਮੇਰਾ ਕੋਈ ਇਰਾਦਾ ਨਹੀਂ ਸੀ ਮੈਂ ਤੁਹਾਡੇ ਨਾਲ ਗੁੱਸੇ ਹੋਵਾਂ ਜਾਂ ਤੁਹਾਨੂੰ ਸਮਝਾਵਾਂ ਜਾਂ ਕੁਛ ਕਵਾਂ, ਪਰ ਭਾਜੀ ਸਾਡਾ ਦਿਲ ਰੋਂਦਾ ਯਾਰ। ਇੰਨੀ ਇੰਨੀ ਇਨਵੈਸਟਮੈਂਟ ਲਾ ਕੇ ਅਸੀਂ ਦੁਕਾਨਾਂ ਖੋਲ੍ਹ ਕੇ ਬੈਠੇ ਹਾਂ, ਤਿਉਹਾਰਾਂ ਦੇ ਦਿਨ ਚੱਲਦੇ ਆ, ਸਵੇਰ ਤੋਂ ਲੈ ਕੇ ਸ਼ਾਮ ਹੋ ਜਾਂਦੀ ਆ। ਅਸੀਂ ਬਾਹਰ ਨੂੰ ਦੇਖੀਦਾ ਕੋਈ ਗਾਹਕ ਆਵੇ, ਦੋ ਪੈਸੇ ਵਟਾ ਕੇ ਜਾਵੇ, ਸਾਡਾ ਵੀ ਘਰ ਚੱਲੇ, ਆਹ ਕੁੜੀਆਂ ਦਾ ਵੀ ਘਰ ਚੱਲੇ।
ਭਾਜੀ, ਪਹਿਲਾਂ ਵਾਲੇ ਲੋਕੀ ਕਹਿ ਤਾਂ ਦਿੰਦੇ ਆ ਕਿ ਤਿਉਹਾਰ ਨਹੀਂ ਰਹੇ, ਉਹੋ ਜਿਹੀਆਂ ਰੌਣਕਾਂ ਨਹੀਂ ਰਹੀਆਂ। ਆਪਾਂ ਰੌਣਕਾਂ ਲਾਵਾਂਗੇ ਤਾਂ ਲੱਗਣਗੀਆਂ। ਦੁਕਾਨਾਂ 'ਤੇ ਜਾਓ ਤਾਂ ਸਹੀ, ਘਰੋਂ ਉੱਠੋ ਤਾਂ ਸਹੀ, ਮੋਬਾਇਲ ਦੇ ਵਿੱਚੋਂ ਨਿਕਲੋ ਤਾਂ ਸਹੀ। ਵੀਰੇ, ਮਾਫ ਕਰਿਓ।
ਨਹੀਂ ਨਹੀਂ ਭਾਜੀ, ਤੁਸੀਂ ਹੱਥ ਨਾ ਜੋੜੋ।
ਤੁਸੀਂ ਹੁਣ ਜਿੰਨਾ ਮਰਜ਼ੀ ਕਹੋ, ਅਸੀਂ ਤੁਹਾਡੇ ਸੁੱਖ ਦੁੱਖ 'ਚ ਨਹੀਂ ਖੜਾਂਗੇ ਹੁਣ।
ਨਹੀਂ ਨਹੀਂ ਭਾਜੀ, ਤੁਸੀਂ ਵੀ ਖੜੋਗੇ ਤੇ ਅਸੀਂ ਵੀ ਖੜੇ ਹਾਂ। ਵਾਅਦਾ ਰਹਿ ਗਿਆ ਭਰਾ ਦਾ ਕਿ ਅੱਜ ਤੋਂ ਬਾਅਦ ਸਮਾਨ ਇੱਥੋਂ ਹੀ ਜਾਊਗਾ ਤੇ ਖੁਸ਼ੀ ਖੁਸ਼ੀ ਅਗਲੇ ਸਾਲ ਆਊਂਗਾ, ਉਹ ਫਿਰ ਕੱਟੂੰਗਾ ਤੁਹਾਡੀ ਪਰਚੀ।
ਹੱਕ ਨਾਲ ਕੱਟ ਸਕਦੇ ਹੋ ਬਾਈ ਫਿਰ ਤਾਂ।
ਹਾਂਜੀ।
ਧੰਨਵਾਦ ਵੀਰੇ।
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ ਦੋਸਤੋ। ਇਹ ਵੀਡੀਓ ਬਹੁਤ ਦੇਰ ਬਾਅਦ ਮੈਂ ਇੰਨਾ ਇਮੋਸ਼ਨਲ ਹੋ ਕੇ ਬਣਾ ਰਿਹਾ। ਆ ਜਾ ਬਾਵੇ, ਕਿਉਂਕਿ ਹਾਲਾਤ ਚੇਂਜ ਬਹੁਤ ਜ਼ਿਆਦਾ ਹੋ ਗਏ ਯਾਰ। ਅਸੀਂ ਚਾਹੁੰਦੇ ਹੁੰਦੇ ਹਾਂ, ਇੱਧਰ ਲਿਆ ਕੈਮਰਾ, ਅਸੀਂ ਚਾਹੁੰਦੇ ਹੁੰਦੇ ਹਾਂ ਕਿ ਸਾਰਿਆਂ ਦਾ ਕੰਮ ਚੱਲੇ, ਠੀਕ ਹੈ। ਲੋਕੀ ਸਾਡੇ ਤੋਂ ਪ੍ਰਮੋਸ਼ਨਸ ਵੀ ਕਰਾਉਂਦੇ ਆ, ਅਸੀਂ ਜਾਂਦੇ ਹਾਂ। ਬਾਜ਼ਾਰਾਂ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਯਾਰ। ਕਿੱਥੇ ਤਿਉਹਾਰ ਤੋਂ ਦੀਵਾਲੀ ਆਉਂਦੀ ਸੀ ਨਾ ਸਾਲ ਦੇ ਵਿੱਚ ਇੱਕ ਵਾਰੀ, ਜਿਵੇਂ ਦੀਵਾਲੀ ਦਾ ਤਿਉਹਾਰ ਆਉਣਾ, ਨਰਾਤੇ ਆਉਣੇ, ਧਨਤੇਰਸ ਆਉਣਾ, ਦੁਸਹਿਰਾ ਆਉਣਾ, ਕਰਵਾ ਚੌਥ ਆਉਣਾ, ਗੁਰਪੁਰਬ ਆਉਣਾ, ਚਾਅ ਹੁੰਦਾ ਸੀ ਯਾਰ ਕਿ ਮਾਰਕੀਟ ਦੇ ਵਿੱਚ ਐਂ ਸੱਜ ਜਾਣੀਆਂ ਦੁਕਾਨਾਂ, ਮਠਿਆਈਆਂ ਦੀ ਦੁਕਾਨਾਂ ਸੱਜ ਜਾਣੀਆਂ, ਹਲਵਾਈ ਐਂ ਸਜੇ ਹੋਣੇ, ਹੈ ਨਾ। ਲੋਕੀ ਸਮਾਨ ਲੈਣ ਜਾਂਦੇ ਸੀ। ਹਰ ਬੰਦਾ ਇੱਕ ਦੂਜੇ ਦੀ ਉਮੀਦ 'ਤੇ ਖੜ੍ਹਾ ਹੁੰਦਾ। ਦੁਕਾਨਾਂ ਵਾਲਿਆਂ ਨੂੰ ਉਮੀਦ ਹੁੰਦੀ ਕਸਟਮਰ ਆਊਗਾ, ਕਸਟਮਰ ਨੂੰ ਉਮੀਦ ਹੁੰਦੀ ਹੈ ਕਿ ਅਸੀਂ ਜਾਵਾਂਗੇ ਬਾਜ਼ਾਰ 'ਚ, ਕੋਈ ਨਵੀਂ ਚੀਜ਼ ਲੈ ਕੇ ਆਵਾਂਗੇ, ਘਰ ਦੀ ਸਜਾਵਟ ਕਰਾਂਗੇ, ਆਪਣੇ ਘਰ ਨੂੰ ਸਜਾਵਾਂਗੇ, ਬੱਚਿਆਂ ਨੂੰ ਕੁਛ ਲੈ ਕੇ ਦੇਵਾਂਗੇ, ਨਵੇਂ ਕੱਪੜੇ ਲਵਾਂਗੇ, ਭਾਂਡੇ ਲਵਾਂਗੇ। ਕਿੱਥੇ ਗਈਆਂ ਯਾਰ ਚੀਜ਼ਾਂ ਉਹ? ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਡਾ ਸੱਭਿਆਚਾਰ ਕਿੱਥੇ ਜਾ ਰਿਹਾ? ਅਸੀਂ ਹੁਣ ਪਤਾ ਕੀ ਵੇਟ ਕਰਦੇ ਹਾਂ? 25, 26, 27 ਨੂੰ Amazon 'ਤੇ ਸੇਲ ਲੱਗੂਗੀ, ਫਲਿੱਪਕਾਰਟ 'ਤੇ ਸੇਲ ਲੱਗੂਗੀ, ਸਵਿਗੀ 'ਤੇ ਕੀ ਚੱਲ ਰਿਹਾ, ਮੰਤਰਾ 'ਤੇ ਕੀ ਚੱਲ ਰਿਹਾ। ਉਹ ਭਾਜੀ, ਇਹ ਵੀ ਦੇਖ ਲਓ ਆਪਣੇ ਮੁਹੱਲੇ 'ਚ ਕੀ ਚੱਲ ਰਿਹਾ, ਆਪਣੇ ਪੰਜਾਬ 'ਚ ਕੀ ਚੱਲ ਰਿਹਾ, ਆਪਣੇ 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 ਪਿੰਡ ਸ਼ਹਿਰ 'ਚ ਕੀ ਚੱਲ ਰਿਹਾ। ਹਰ ਬੰਦਾ ਤੁਹਾਡੀ ਉਮੀਦ 'ਤੇ ਬੈਠਾ, ਤੁਸੀਂ ਆਓਗੇ ਤਾਂ ਸਮਾਨ ਵਿਕੂਗਾ। ਸੂਟਾਂ ਵਾਲੇ ਸੂਟਾਂ ਵਾਲਾ ਕਸਟਮਰ ਉਡੀਕ ਰਿਹਾ, ਭਾਂਡੇ ਵਾਲਾ ਭਾਂਡੇ ਦਾ ਕਸਟਮਰ ਉਡੀਕ ਰਿਹਾ। ਜੇ ਤੁਸੀਂ ਆਪਣੇ ਸੱਭਿਆਚਾਰ ਨੂੰ ਜਾਂ ਆਪਣੀ ਵਿਰਾਸਤ ਨੂੰ ਜਾਂ ਤਿਉਹਾਰਾਂ ਨੂੰ ਪਹਿਲਾਂ ਵਾਂਗੂ ਮਨਾਉਣਾ ਚਾਹੁੰਦੇ ਹੋ, ਨਿਕਲੋ ਬਾਜ਼ਾਰਾਂ ਦੇ ਵਿੱਚ। ਜਿਹੜੀਆਂ ਦੁਕਾਨਾਂ ਨੇ, ਇੱਕ ਮਿੰਟ ਕੈਮਰਾ ਫੜੀ ਜਾ ਕੇ, ਜਿਹੜੀਆਂ ਦੁਕਾਨਾਂ ਨੇ, ਜਾਓ, ਸਮਾਨ ਖਰੀਦੋ, ਇੱਕ ਦੂਜੇ ਨਾਲ ਬਣੇ ਰਹੋ, ਪਿਆਰ ਵੰਡੋ, ਤਾਂ ਪਿਆਰ ਮਿਲੂਗਾ। ਜੇ ਤੁਸੀਂ ਸੁੱਖ ਦੁੱਖ ਚਾਹੁੰਦੇ ਹੋ ਕਿ ਦੁਕਾਨਾਂ ਵਾਲੇ ਤੁਹਾਡੇ ਨਾਲ ਸੁੱਖ ਦੁੱਖ ਵੰਡਾਉਣ, ਮੁਹੱਲੇ ਦੇ ਵਿੱਚ ਆਉਣ ਜਾਣ ਜਾਂ ਤੁਹਾਡੇ ਨਾਲ ਪਿਆਰ ਬਣਾਈ ਰੱਖਣ, ਤਾਂ ਪਲੀਜ਼ ਕਿਰਪਾ ਕਰਕੇ ਬੇਨਤੀ ਹੈ, ਦੁਕਾਨਦਾਰ ਨੂੰ ਵਿਹਲਾ ਨਾ ਬਹਿਣ ਦਿਓ, ਸਾਥ ਦਿਓ, ਤਿਉਹਾਰ ਮਨਾਓ। ਸਾਰਿਆਂ ਦੀ ਫੈਮਲੀਆਂ ਨੇ, ਸਾਰਿਆਂ ਦੇ ਪਰਿਵਾਰ ਖੁਸ਼ ਰਹਿਣੇ ਚਾਹੀਦੇ ਆ, ਠੀਕ ਹੈ। ਹਾਂ, ਜੇ ਤੁਸੀਂ ਹੈਪੀ ਸਟੋਰ ਆਉਣਾ ਚਾਹੁੰਦੇ ਹੋ, ਹੈਪੀ ਸਟੋਰ ਦੇ ਵਿੱਚ ਤੁਹਾਨੂੰ ਹਰੇਕ ਵੈਰਾਈਟੀ ਮਿਲੂਗੀ। ਕਰਵਾ ਚੌਥ ਦੇ ਕੀ ਹੋ ਗਿਆ ਆਪਣਾ, ਚੂੜੀਆਂ ਵਗੈਰਾ ਵੀ ਹੁੰਦੀਆਂ ਆਪਣੇ ਕੋਲੇ, ਚੂੜੀਆਂ ਕੱਚ ਦੀਆਂ, ਮੈਟਲ ਦੀਆਂ,
ਚੂੜੀਆਂ ਕੱਚ ਦੀਆਂ ਸਾਰੀ ਵੈਰਾਈਟੀ ਆ ਚੁੱਕੀ ਹੈ ਨਵੀਂ।
ਠੀਕ ਹੈ ਜੀ। ਨੰਬਰ ਨੋਟ ਕਰ ਲਓ, 9501844569, ਬਾਵੇ ਵੀਰੇ ਦਾ ਨੰਬਰ ਆ। ਪਲੀਜ਼ ਕੰਮ ਦੀਆਂ ਕਾਲ ਕਰਿਓ, ਕੰਮ ਦੀਆਂ। ਜੇ ਤੁਸੀਂ ਵੀਡੀਓ ਰਿਗਾਰਡਿੰਗ ਕੋਈ ਗੱਲ ਕਰਨੀ ਆ, ਸਾਡੀ ਵੀਡੀਓ ਨੂੰ ਸਲਾਹਣਾ ਜਾਂ ਕੋਈ ਸਾਡੀ ਨਿੰਦਿਆ ਕਰਨੀ ਆ, ਤਾਂ ਬਾਅਦ ਚ ਕਰ ਲਿਓ, ਤਿਉਹਾਰਾਂ ਤੋਂ ਬਾਅਦ ਚ ਫੋਨ ਕਰ ਲਿਓ। ਹਾਂ, ਸਮਾਨ ਲੈਣ ਲਈ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ।
ਭਾਜੀ ਇੰਸਟਾਗ੍ਰਾਮ ਔਰ ਫੇਸਬੁੱਕ ਤੇ ਚੈਨਲ ਹੁਣ ਕੱਲ ਤੋਂ ਵੀਡੀਓ ਅਪਡੇਟ ਹੋ ਜਾਣਗੀਆਂ ਡੇਲੀ। ਹੈਪੀ
ਹਾਂ, ਜੋ ਜੋ ਸਮਾਨ ਸਾਡਾ ਆ ਰਿਹਾ ਹੈਪੀ ਸਟੋਰ ਲੁਧਿਆਣਾ ਤੇ ਹਰਜਿੰਦਰ ਸਿੰਘ ਬਾਵਾ ਤੇ ਵੀ ਅਸੀਂ ਵੀਡੀਓ ਪਾਵਾਂਗੇ, ਸਿਮਰਨ ਕੌਰ ਤੇ ਵੀ ਵੀਡੀਓ ਪਾਵਾਂਗੇ, ਸਿਮਰਨ ਸੰਧੂ ਤੇ ਵੀ ਵੀਡੀਓ ਪਾਵਾਂਗੇ।
ਇੰਸਟਾਗ੍ਰਾਮ ਤੇ ਵੀ ਹੈ, ਫੇਸਬੁੱਕ ਤੇ ਵੀ ਹੈ।
ਜੋ ਜੋ ਵੈਰਾਈਟੀ ਨਵੀਂ ਆਈ ਆ ਕੱਲ ਤੋਂ, ਮਤਲਬ ਜੋ ਵੀ ਜਦੋਂ ਵੀ ਅਸੀਂ ਆ ਵੀਡੀਓ ਪਾ ਰਹੇ ਹਾਂ ਉਸ ਤੋਂ ਇੱਕ ਦਿਨ ਬਾਅਦ ਤੋਂ ਵੀਡੀਓ ਪਾਉਣੀ ਸ਼ੁਰੂ ਹੋਣਗੇ। ਸੁਰਿੰਦਰ ਸਿੰਘ ਤੇ ਵੀ ਪਾਵਾਂਗੇ, ਠੀਕ ਹੈ, ਇੰਸਟਾਗ੍ਰਾਮ ਤੇ ਵੀ ਤੇ ਫੇਸਬੁੱਕ ਤੇ ਵੀ, YouTube ਤੇ ਵੀ, ਠੀਕ ਹੈ।
ਯੈਸ,
ਸਾਡੇ ਕੋਲ ਬਹੁਤ ਵੈਰਾਈਟੀ ਆ ਗਈ। ਤੁਸੀਂ ਲਹਿੰਗੇ ਲੈਣੇ ਆ, ਕਿਰਾਏ ਤੇ ਲੈਣੇ ਆ, ਜਾਗੋ ਦਾ ਸਮਾਨ, ਸੌਰੀ, ਜਾਗੋ ਦਾ ਸਮਾਨ ਲੈਣਾ ਹੈ, ਵਿਆਹ ਦੇ ਰਿਲੇਟਡ, ਵਿਆਹ ਕੋਈ ਵੀ ਸੈਲੀਬ੍ਰੇਸ਼ਨ ਦੇ ਰਿਲੇਟਡ ਕੋਈ ਵੀ ਸਮਾਨ ਲੈਣਾ, ਸਾਡੇ ਕੋਲ ਅਵੇਲੇਬਲ ਮਿਲੂਗਾ, ਠੀਕ ਹੈ।
ਕਲੀਰੇ।
ਧੰਨਵਾਦ ਇੰਨਾ ਵੀਡੀਓ ਤੁਸੀਂ ਦੇਖਿਆ। ਜੇ ਵੀਡੀਓ ਦਾ ਮੈਸੇਜ ਵਧੀਆ ਲੱਗਿਆ ਹੋਵੇ ਤਾਂ ਆਪਣੇ ਦੁਕਾਨਦਾਰ ਭਰਾਵਾਂ ਨੂੰ ਤੇ ਆਪਣੇ ਮਹੱਲੇ ਦੇ ਜਿਹੜੇ ਬੰਦੇ ਨੇ ਕਸਟਮਰ ਆਉਣੇ ਬੰਦ ਹੋ ਗਏ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ। Thank you so much.